ਮਲਕਪੁਰ ਬੁੱਢਾ ਨਗਰ ਵਾਸੀਆਂ ਦੇ ਵੱਲੋਂ ਜੈ ਮਾਤਾ ਕਲੱਬ ਦੇ ਮੈਂਬਰਾਂ ਦੇ ਵੱਲੋਂ ਚੌਵੀਵਾਂ ਵਾਰਸ਼ਿਕ ਜਾਗਰਣ ਭੰਡਾਰਾ ਜਿਹੜਾ ਅੱਜ ਉਨੱਤੀ ਮਾਰਚ ਨੂੰ ਕਰਵਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ, ਜਿੱਥੇ ਸਭ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਜਿਹੜਾ ਅਟੁੱਟ ਲੰਗਰ ਜਿਹੜਾ ਸ਼ੁਰੂ ਕੀਤਾ ਗਿਆ, ਨਾਲ ਦੀ ਨਾਲ ਜਿੱਥੇ ਜਾਗਰਣ ਹੋਣਾ ਉੱਥੇ ਤਿਆਰੀਆਂ ਜਿਹੜੀਆਂ ਹੁਣ ਤੱਕ ਜਿਹੜੀਆਂ ਮੁਕੰਮਲ ਹੋਣ ਤੇ ਆਈਆਂ ਨੇ। ਸੋ ਤਸਵੀਰਾਂ ਜਿਹੜੀਆਂ ਨਾਲ ਦੀ ਨਾਲ ਸਾਂਝੀਆਂ ਕਰ ਦੇਣ ਲੱਗਿਆ, ਜਿੱਥੇ ਜੈ ਮਾਤਾ ਕਲੱਬ ਦੇ ਮੈਂਬਰਾਂ ਵੱਲੋਂ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਤੇ ਨਾਲ ਦੀ ਨਾਲ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ, ਜਿੱਥੇ ਇੰਟਰਨੈਸ਼ਨਲ ਸਿੰਗਰ ਪਾਰੁਲ ਕਸ਼ਯਪ ਤੇ ਯੁੱਧਵੰਸ਼ੀ ਬ੍ਰਦਰ ਜਿਹੜੇ ਆਉਣਗੇ ਤੇ ਮਹਾਮਾਈ ਦੇ ਭੇਟਾਂ ਦਾ ਗੁਣਗਾਨ ਕਰਨਗੇ। ਸੋ ਇਲਾਕਾ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੁੰਮ ਹੁਮਾ ਕੇ ਇੱਥੇ ਪਹੁੰਚਣ ਦਾ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ, ਇੱਥੇ ਜਿਹੜੇ ਅ, ਸੁਜਾਨਪੁਰ ਤੋਂ ਵਿਧਾਇਕ ਨਰੇਸ਼ ਪੁਰੀ ਵੀ ਪਹੁੰਚਦੇ ਨੇ, ਜਿੱਥੇ ਉਹਨਾਂ ਵੱਲੋਂ ਸ਼ਿਰਕਤ ਕਰਕੇ ਸਭ ਤੋਂ ਪਹਿਲਾਂ ਜਿਹੜਾ ਆ ਅਟੁੱਟ ਲੰਗਰ ਛਕਿਆ ਜਾਂਦਾ, ਨਾਲ ਦੀ ਨਾਲ ਅਟੁੱਟ ਲੰਗਰ ਵੀ ਵਰਤਾਇਆ ਜਾਂਦਾ ਹੈ। ਓਕੇ, ਕੀ ਕੁਝ ਕਹਿਣਾ ਹੈ ਅ, ਕਾਂਗਰਸ ਤੋਂ ਵਿਧਾਇਕ ਨਰੇਸ਼ ਪੁਰੀ ਹੋਣਾਂ ਦਾ ਤੇ ਕਲੱਬ ਦੇ ਮੈਂਬਰਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ਬਾਨੀ।
ਪਹਿਲੇ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਚੌਵੀਵਾਂ ਵਾਰਸ਼ਿਕ ਜਾਗਰਣ ਦੇ ਭੰਡਾਰਾ ਕਰ ਰਹੇ ਮੇਰੇ ਸਾਥੀ ਜੈ ਮਾਤਾ ਕਲੱਬ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਹੈ, ਔਰ ਉਹਨਾਂ ਨੇ ਮੈਨੂੰ ਇੱਥੇ ਆਉਣ ਵਾਸਤੇ ਆਮੰਤਰਿਤ ਕੀਤਾ ਸੀ। ਅੱਜ ਮਾਤਾ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ। ਮੈਂ ਇਹਨਾਂ ਨੂੰ ਸਾਰਿਆਂ ਨੂੰ ਆਪਣੀ ਗੁੱਡ ਵਿਸ਼ਿਜ਼ ਦਿੰਦਾ ਔਰ ਇਸੇ ਤਰ੍ਹਾਂ ਇਹ ਧਰਮ ਆਪਣੇ ਨਾਲ ਜੁੜੇ ਰਹਿਣ, ਲੋਕਾਂ ਦੀ ਸੇਵਾ ਕਰਦੇ ਰਹਿਣ, ਭੰਡਾਰੇ ਕਰਦੇ ਰਹਿਣ ਔਰ ਇਹਨਾਂ ਦੇ ਭੰਡਾਰੇ ਭਰੇ ਰਹਿਣ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਇਸੇ ਤਰ੍ਹਾਂ ਸਾਡੇ ਸਾਰਿਆਂ ਤੇ ਬਣਿਆ ਰਹੇ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੇਰਾ ਨਾਮ ਸੁਰਿੰਦਰਪਾਲ ਪਿੰਕਾ ਜੀ ਤੇ ਜੈ ਮਾਤਾ ਕਲੱਬ ਬੁੱਢਾ ਨਗਰੋਂ ਅਸੀਂ ਜਾਗਰਣ ਕਰਾ ਰਹੇ ਹਾਂ ਜੀ। ਚੌਵੀਵਾਂ ਵਾਰਸ਼ਿਕ ਜਾਗਰਣ ਦਾ ਭੰਡਾਰਾ ਜੀ। ਪਹਿਲਾਂ ਦਿਨ ਨੂੰ ਪਹਿਲਾਂ ਹਵਨ ਕੀਤਾ ਗਿਆ, ਇੱਕ ਵਜੇ ਤੋਂ ਲੈ ਕੇ ਤੇ ਚਾਰ ਵਜੇ ਤੱਕ ਸਾਡਾ ਲੰਗਰ ਚੱਲੇਗਾ ਜੀ। ਉਸ ਤੋਂ ਬਾਅਦ ਰਾਤ ਨੂੰ ਨੌਂ ਵਜੇ ਪਾਰੁਲ ਕਸ਼ਯਪ ਮਾਤਾ ਦਾ ਗੁਣਗਾਨ ਕਰਨਗੇ ਤੇ ਇੱਕ ਵਜੇ ਤੋਂ ਲੈ ਕੇ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕਰਨਗੇ ਯੁੱਧਵੰਸ਼ੀ ਬ੍ਰਦਰ। ਅਸੀਂ ਸਾਰੇ ਇਲਾਕਾ ਨਿਵਾਸੀਆਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਜਗਰਾਤੇ ਦੀ ਰੌਣਕ ਵਧਾਉਣ ਜੀ। ਹਾਂਜੀ, ਤਿਆਰੀਆਂ ਸਾਰੀਆਂ ਕੰਪਲੀਟ ਕੀਤੀ ਗਈਆਂ ਜੀ।
ਜੈ ਮਾਤਾ ਦੀ ਜੀ। ਮੇਰਾ ਨਾਮ ਰਣਜੋਤ ਸਿੰਘ ਹੈ। ਮੈਂ ਜੈ ਮਾਤਾ ਕਲੱਬ ਦੇ ਐਜ਼ ਏ ਕੈਸ਼ੀਅਰ ਦਾ ਕੰਮ ਕਰ ਰਿਹਾ। ਅੱਜ ਸਾਡਾ ਮਾਤਾ ਰਾਣੀ ਦਾ ਚੌਵੀਵਾਂ ਵਾਰਸ਼ਿਕ ਜਾਗਰਣ ਹੈ, ਜਿਸ ਵਿੱਚ ਦੋ ਸਿੰਗਰ ਆ ਰਹੇ ਨੇ। ਸਭ ਤੋਂ ਪਹਿਲਾਂ ਅੱਠ ਵਜੇ ਮੈਡਮ ਪਾਰੁਲ ਕਸ਼ਯਪ ਜੀ ਜੰਮੂ ਵਾਲੇ ਤੇ ਉਸ ਤੋਂ ਬਾਅਦ ਦੂਜੇ ਟਾਈਮ ਯਦੁਵੰਸ਼ੀ ਬ੍ਰਦਰਸ ਆ ਰਹੇ ਨੇ। ਸਾਡਾ ਇਹ ਜਾਗਰਣ ਹਰ ਸਾਲ ਸਾਹਮਣੇ ਡੀਸੀ ਕੰਪਲੈਕਸ ਪੁੱਡਾ ਗਰਾਊਂਡ ਦੇ ਵਿੱਚ ਹੁੰਦਾ ਹੈ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸ਼ਾਮ ਨੂੰ ਸਾਰੇ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾ ਕਰੋ ਤਾਂ ਕਿ ਮਹਾਮਾਈ ਦੇ ਭੇਂਟਾਂ ਦਾ ਗੁਣਗਾਨ ਕੀਤਾ ਜਾ ਸਕੇ। ਚੌਵੀਵਾਂ ਵਾਰਸ਼ਿਕ ਜਾਗਰਣ ਹੈ।
ਇਹ ਮੇਰਾ ਨਾਮ ਆਨਰੇਰੀ ਕੈਪਟਨ ਸੂਬੇਦਾਰ ਸਤਵਿੰਦਰ ਸਿੰਘ ਹੈ ਜੀ। ਮੈਂ ਹੁਣੇ ਆਰਮੀ ਚੋਂ ਰਿਟਾਇਰ ਆਇਆ। ਇਹ ਸਾਡੀ ਜੈ ਮਾਤਾ ਕਲੱਬ ਦਾ ਇਹ ਚੌਵੀਵਾਂ ਜਾਗਰਣ ਹੈ। ਨੂੰ ਸਾਡੇ ਪਿੰਡ ਦੇ ਬਜ਼ੁਰਗਾਂ ਨੇ ਸਾਥ ਦੇ ਕੇ, ਪਿੰਡ ਦੇ ਨਿਵਾਸ ਪੂਰੇ ਸਹਿਯੋਗ ਸਾਡਾ ਦੇ ਕੇ ਇਹ ਸਾਡਾ ਚੌਵੀਵਾਂ ਜਾਗਰਣ ਹੈ, ਜਿਸ 'ਚ ਹੁਣ ਅਸੀਂ ਦੁਪਹਿਰ ਨੂੰ ਲੰਗਰ ਲਗਾ ਰਹੇ ਹਾਂ ਤੇ ਸ਼ਾਮ ਨੂੰ ਸਾਡੇ ਮਾਂ ਮਾਈ ਦਾ ਜਾਗਰਣ ਹੈ, ਜਿਸ ਵਿੱਚ ਸਿੰਗਰ ਆ ਰਹੇ ਨੇ ਪਾਰੂ ਕਸ਼ਪ ਤੋਂ ਜੈ- ਅਹ ਜੋ ਜੰਮੂ ਤੋਂ ਨੇ ਔਰ ਜੁਦਵਸ਼ ਬ੍ਰਦਰ ਦੋਨੋਂ ਜੋ ਆਪਣੇ ਖਾਟੂ ਸ਼ਾਮ ਦੇ ਭੇਟਾਂ ਗਾਉਂਦੇ ਨੇ। ਮਾਂ ਮਾਈ ਦਾ ਜਾਗਰਣ 'ਚ ਸਾਡੇ ਦੋਨੋਂ ਸਿੰਗਰ ਆ ਰਹੇ ਨੇ। ਗਾਉਂ ਨਿਵਾਸੀਆਂ ਨੂੰ, ਆਸ ਪੜੋਸ ਵਾਲਿਆਂ ਨੂੰ ਸਾਡਾ ਇਹ ਬੇਨਤੀ ਹੈ, ਆ ਕੇ ਮਾਂ ਮਾਈ ਦਾ ਜਾਗਰਣ 'ਚ ਬਹੁਤ ਤੋਂ ਬਹੁਤ ਜ਼ਿਆਦਾ ਰੌਣਕਾਂ ਲਾਉਣ ਤੇ ਮਾਂ ਮਾਈ ਦਾ ਆਸ਼ੀਰਵਾਦ ਪ੍ਰਦਾਨ ਕਰਨ।
ਜੈ ਮਾਤਾ।